ਦੇ ਦੁਆਲੇ ਪੰਜ ਚਾਰ ਪਹਿਰੇ ਵਾਲੇ ਰੱਖੇ ਹੁੰਦੇ ਆ, ਰਫਲਾਂ ਵਾਲੇ ਘੜਿਆਏ ਵੇ ਹੁੰਦੇ ਆ। ਅਸੀਂ ਕਦੇ ਨਹੀਂ ਪੁੱਛਿਆ ਉਹਨੂੰ ਵੀ ਕੀ ਗੱਲ ਤੇਰੀ ਨਹੀਂ ਉੱਤੋਂ ਲਿਖੀ, ਤੂੰ ਸਾਨੂੰ ਕਹਿਣਾ ਉੱਤੋਂ ਲਿਖੀ ਆ, ਆਪ ਤੂੰ ਸਾਰਿਆਂ ਨੂੰ ਪਹਿਰੇਦਾਰ ਰੱਖੀ ਫਿਰਦਾ। ਆ ਜਿੰਨੇ ਵੱਡੇ ਚਿੱਟਿਆਂ ਚੋਲਿਆਂ ਵਾਲੇ ਬਾਬੇ ਆ, ਸਾਰਿਆਂ ਦੇ ਰੱਖੇ ਤੇ ਸਾਰੇ ਹੀ ਕਹਿੰਦੇ ਉੱਤੋਂ ਲਿਖੀ। ਦੂਜਾ ਇੱਕ ਗੱਲ ਜਿਹੜੀ ਸਾਰਿਆਂ ਨਾਲੋਂ ਵੱਡੀ ਇਹਨਾਂ ਦੇ ਫਿੱਟ ਆਈ ਵੀ ਹੈ ਨਾ, ਉਹ ਆਈ ਆ ਇਸੇ ਵੇਲੇ ਇਹ ਗੱਲ ਕਹਿੰਦੇ ਆ ਬਈ ਤੇਰੇ ਨਾਲ ਨਹੀਂ ਕੋਈ ਆਇਆ, ਤੇਰੇ ਨਾਲ ਕਿਸੇ ਨੇ ਨਹੀਂ ਜਾਣਾ, ਤੂੰ ਇਕੱਲਾ ਹੀ। ਇਹ ਯਾਦ ਕਦੋਂ ਆਉਂਦਾ ਸਾਨੂੰ? ਪਹਿਲਾਂ ਤਾਂ ਜਵਾਨੀ ਦਾ ਜੋਸ਼ ਹੁੰਦਾ ਹੈ, ਯਾਦ ਸਾਨੂੰ ਆਉਂਦਾ 60 ਕਿਤੇ ਜਾ ਕੇ ਬਈ ਯਾਰ ਹੁਣ ਤਾਂ ਗਾਂਹ ਵਾਲਾ ਪੱਲਾ ਨੇੜੇ ਆ ਗਿਆ, ਮੈਂ ਤਾਂ ਇਕੱਲਾ ਹੀ ਆਇਆ, ਮੇਰੇ ਨਾਲ ਤਾਂ ਕਿਸੇ ਨੇ ਜਾਣਾ ਹੀ ਨਹੀਂ। ਫੇਰ ਉਹ ਕੀ ਕਰਦਾ, ਇਹਨਾਂ ਦੀਆਂ ਸੁਣਾਈਆਂ ਹੋਈਆਂ ਕਹਾਣੀਆਂ ਤੇ ਫੁੱਲ ਚੜਾਉਂਦਾ। ਜਿਹੜੀ ਕੁਰਸੀ ਫਿਰ ਉਹਨੂੰ ਦਿਖਾਉਂਦੇ ਆ ਉਹ ਅੱਗੇ, ਉਹ ਕਹਿੰਦੇ ਵੀ ਇੱਧਰ ਦੀ ਹੋ ਕੇ ਲੰਘਣੀ ਆ, ਸਾਡੀਆਂ ਜੇਬਾਂ ਦੇ ਵਿੱਚ ਦੀ ਹੋ ਕੇ ਲੰਘਦੀ ਹੈ ਕੁਰਸੀ ਉਹ। ਉਹ ਫਿਰ ਜਿਹੜਾ 60 ਸਾਲ ਵਾਲਾ ਬੰਦਾ ਨਾ ਆਪਦੀ ਕੁਰਸੀ ਪੱਕੀ ਕਰਨ ਦਾ ਮਾਰਾ, ਜਿੱਥੇ ਕੁਰਸੀ ਉਹਨੂੰ ਦੇਣੀ ਚਾਹੁੰਦੇ ਆ ਇਹ, ਉਹ ਫਿਰ ਇਹਨਾਂ ਦੀ ਸੇਵਾ 'ਚ ਲੱਗ ਜਾਂਦਾ। ਐਸ ਕਰਕੇ ਕਹਿੰਦੇ ਆ ਸਾਨੂੰ ਉਹ ਬਈ ਤੂੰ ਇਕੱਲਾ ਹੀ ਆਇਆ। ਕੱਲੀ ਨਹੀਂ ਆਈ, ਨਹੀਂ ਆਈ ਕੱਲੀ, ਕਿੰਨਿਆਂ ਨੂੰ ਜੀਵਨ ਦੇ ਕੇ ਗਈ ਆ, ਸੋਚਣਾ ਬਣਦਾ। ਆਹ ਹੈ ਮਸਲੇ ਸਾਡੀ ਇਹ ਸਰੀਰ ਦਾਨ ਦੇ, ਵੀ ਇਹਦਾ ਫੈਸਲਾ ਸਾਨੂੰ ਵੱਧ ਤੋਂ ਵੱਧ ਲੈਣਾ ਚਾਹੀਦਾ। ਸ਼੍ਰੀ ਲੰਕਾ ਕੱਲਾ ਬੋਧੀ ਹੈ, ਸਾਰੇ ਜਿਵੇਂ ਕਹਿ ਦਈਏ ਵੀ ਇੱਕ ਵੱਡੇ ਖੇਤਰ 'ਚ ਬਹੁਤ ਵੱਡੀ ਪੱਧਰ ਤੇ ਸਰੀਰ ਦਾਨ, ਅੰਗ ਦਾਨ ਉਹਨਾਂ ਕੋਲੇ ਪਏ ਆ, ਅੱਖਾਂ ਦੇ ਸਕਦੇ ਬਹੁਤ ਵੱਡੀ ਪੱਧਰ ਤੇ। ਕਿਉਂ? ਕਿਉਂਕਿ ਬੁੱਧ ਧਰਮ ਦੇ ਵਿੱਚ ਵੀ ਉਹਨਾਂ ਨੇ ਸਰੀਰ ਦਾਨ ਨੂੰ ਮਹਾਨ ਦਾਨ ਦੱਸਿਆ। ਇਸੇ ਤਰ੍ਹਾਂ ਤਰਕਸ਼ੀਲ ਸੁਸਾਇਟੀ ਨੇ ਇਹਦਾ ਪਹਿਲਾ ਕਦਮ ਚੱਕਿਆ ਸੀ, ਉਦੋਂ ਤੋਂ ਲੈ ਕੇ ਹੁਣ ਬਹੁਤ ਸਾਰੇ ਹਸਪਤਾਲ ਇਹੋ ਜਿਹੇ ਆ ਜਿਨ੍ਹਾਂ ਕੋਲੇ ਬਾਡੀਆਂ ਤਕਰੀਬਨ ਪੂਰੀਆਂ ਹੋ ਗਈਆਂ ਤੇ ਅਜੇ ਵੀ ਇਹਨਾਂ ਦੀ ਬਹੁਤ ਲੋੜ ਆ। ਸੋ ਇਹੋ ਜਿਹੇ ਫੈਸਲੇ ਲੈਣੇ ਬਣਦੇ। ਮੇਰੇ ਨਾਲ ਸਾਥੀ ਲੈਟ ਸਾਹਿਬ ਆਏ ਵੀ, ਸਿਰਫ ਇਸੇ ਕਰਕੇ ਆਏ ਆ, ਜਦੋਂ ਮੈਂ ਇਹਨਾਂ ਨੂੰ ਦੱਸਿਆ ਵੀ ਇੱਕ ਸਰੀਰ ਦਾਨ ਹੋਇਆ, ਅਸੀਂ ਉੱਥੇ ਕੈਨੇਡਾ ਤੋਂ ਆਏ ਆ। ਇਹ ਆਂਦੇ ਪਹਿਲਾਂ ਹੀ ਕਹਿੰਦੇ ਸੀ ਮੈਨੂੰ, ਪਹਿਲਾਂ ਹੀ ਇਹਨਾਂ ਨੇ ਕਿਹਾ ਵੀ ਮੈਂ ਯਾਰ ਐਤਕੀ ਸਰੀਰ ਦਾਨ ਕਰਕੇ ਜਾਣਾ ਹੈ। ਮੈਂ ਇਹਨਾਂ ਨੂੰ ਦੱਸਿਆ ਜਿਹੜਾ ਮੇਰਾ ਤਜਰਬਾ ਵੀ CMC ਹਸਪਤਾਲ ਦੇ ਵਿੱਚ ਜਦੋਂ ਆਪਾਂ ਸਰੀਰ ਦਾਨ ਦਾ ਫਾਰਮ ਭਰਦੇ ਆਂ ਤਾਂ ਉਹ ਇੱਕ ਸਾਨੂੰ ਕਾਰਡ ਬਣਾ ਦਿੰਦੇ ਆ। ਉਹ ਕਾਰਡ ਸਾਡੀ ਜੇਬ 'ਚ ਰੱਖਣਾ ਪੈਂਦਾ ਸਾਨੂੰ। ਸਾਡੀ ਮੌਤ ਜਹਾਜ਼ 'ਚ ਹੋ ਜੇ, ਸਾਡੀ ਮੌਤ ਇੰਗਲੈਂਡ 'ਚ ਹੋ ਜੇ, ਸਾਡੀ ਮੌਤ ਕੈਨੇਡਾ 'ਚ ਹੋ ਜੇ, ਸਾਡੀ ਮੌਤ ਜਿੱਥੇ ਮਰਜ਼ੀ ਹੋ ਜੇ, ਉਹ ਜ਼ਿੰਮੇਵਾਰੀ ਆ ਉਸ ਅਥਾਰਟੀ ਦੀ ਜਿਹੜੀ ਤੁਹਾਡੀ ਮੌਤ ਦੇ ਵੇਲੇ ਕੋਲੇ ਆ, ਉਹਦੇ ਤੇ ਲਿਖਿਆ ਹੋਇਆ ਵੀ ਇਹਦੇ ਸਰੀਰ ਨੂੰ ਕਿੱਥੇ ਤੇ ਕਿਵੇਂ ਕੀ ਕਰਨਾ। ਇਹ ਇੱਕ ਮਤਲਬ ਉਸ ਹਸਪਤਾਲ ਵਾਲੇ ਸਾਨੂੰ ਉਹ ਕਾਰਡ ਬਣਾ ਕੇ ਦਿੰਦੇ ਆ। ਹਾਂ, ਆਹ ਬਣਿਆ ਹੋਇਆ ਵੇਖੋ, ਇਹ ਜੇਬ 'ਚ ਰੱਖਣਾ ਪੈਂਦਾ।
ਇਹ PGI ਦਾ, ਮਤਲਬ ਸਾਰੇ ਹਸਪਤਾਲ ਬਣਾਉਂਦੇ ਆ। ਮੈਂ ਸਿਰਫ ਉਹਦਾ ਤਾਂ ਕਿਹਾ ਕਿਉਂਕਿ ਅਸੀਂ ਉੱਥੋਂ ਬਣਵਾ ਕੇ ਦਿੰਦੇ ਹਾਂ, ਸਾਡੇ ਨਾਲ ਲੁਧਿਆਣਾ ਲੱਗਦਾ ਹੈ। ਇਹ ਜੇ ਤੁਹਾਡੇ ਕੋਲੇ ਆ ਤਾਂ ਤੁਹਾਨੂੰ ਮਤਲਬ, ਕਿਉਂਕਿ ਸਾਨੂੰ ਪਤਾ ਵੀ ਸਾਨੂੰ ਤਾਂ ਮੌਤ ਅਚਨਚੇਤ ਆਉਣੀ ਹੈ, ਪਤਾ ਨਹੀਂ ਕਦੋਂ ਕਿੱਥੇ ਆਉਣੀ ਹੈ, ਕਿਉਂਕਿ ਸਾਡਾ ਵਧਿਆ ਹੋਇਆ ਆਉਣ ਜਾਣ ਬਾਹਰ ਅੰਦਰ ਵੀ, ਤੇ ਇਸ ਕਰਕੇ ਇਹ ਬਣਾ ਕੇ ਦਿੰਦੇ ਆ ਉਹ। ਇਹ ਫੈਸਲਾ ਸਾਨੂੰ ਲੈਣਾ ਬਣਦਾ ਹੈ। ਹਾਂਜੀ, ਹੁਣ ਆਪਾਂ ਆਉਂਦੇ ਆ, ਦੋ ਕੁ ਗੱਲਾਂ ਆਪਾਂ ਪਾਸੇ ਕਰਨੀਆਂ ਤੋਂ, ਸਿਰਫ ਦੋ ਕੁ ਗੱਲਾਂ, ਬਹੁਤੀਆਂ ਨਹੀਂ। ਇੱਕ ਤਾਂ ਮੈਂ ਤੁਹਾਨੂੰ ਦੱਸਾਂ ਬਈ ਤਸਵੀਰਾਂ ਹੈ ਨਾ ਜਿਹੜੀਆਂ, ਇਹ ਸਾਨੂੰ ਪੜ੍ਹਨੀਆਂ ਨਹੀਂ ਆਉਂਦੀਆਂ, ਪਰ ਇਹ ਪੜ੍ਹਾਉਂਦੀਆਂ ਸਭ ਨਾਲੋਂ ਵੱਧ ਹੈ। ਜਿੰਨੇ ਬੰਦੇ ਵਿਦੇਸ਼ ਗਏ ਆ, ਕਦੇ ਨਹੀਂ ਲਿਖਿਆ ਹੁੰਦਾ ਜਦੋਂ ਅਸੀਂ ਜਹਾਜ਼ ਤੋਂ ਉਤਰਦੇ ਆ ਵੀ ਤੁਹਾਡਾ ਸਮਾਨ ਤੁਹਾਨੂੰ ਕਿੱਥੇ ਮਿਲਣਾ, ਕਿਤੇ ਨਹੀਂ ਲਿਖਿਆ ਹੁੰਦਾ। ਸਿਰਫ ਇੱਕ ਬੈਗ ਦੀ ਫੋਟੋ ਬਣਾਈ ਹੁੰਦੀ ਹੈ। ਕਿਸੇ ਭਾਸ਼ਾ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ, ਉਹ ਬੈਗ ਦੀ ਫੋਟੋ ਅਨਪੜ੍ਹ ਨੂੰ ਵੀ ਉੱਥੇ ਲੈ ਜਾਂਦੀ। ਤਸਵੀਰਾਂ ਦੇ ਦਮ ਦੀ ਮੈਂ ਗੱਲ ਕਰਦਾ, ਪਰ ਅਸੀਂ ਇਹ ਭੁੱਲ ਗਏ ਹਾਂ। ਮੈਂ ਇੱਕ ਤਸਵੀਰ ਦਾ ਜ਼ਿਕਰ ਕਰਦਾ। ਸਾਡੇ ਗਣੇਸ਼ ਦੀ ਤਸਵੀਰ ਆ ਘਰਾਂ 'ਚ। ਗਣੇਸ਼ ਦੀ ਤਸਵੀਰ ਨੂੰ, ਪਹਿਲਾਂ ਤਾਂ ਗਣੇਸ਼ ਸ਼ਬਦ ਨੂੰ ਦੋ ਸ਼ਬਦਾਂ ਦੇ ਵਿੱਚ ਤੋੜ ਕੇ ਪੜ੍ਹਨਾ, ਗਣ ਪਲੱਸ ਈਸ਼। ਗਣ ਹੁੰਦਾ ਕਬੀਲਾ, ਈਸ਼ ਹੁੰਦਾ ਕਬੀਲੇ ਦਾ ਭਗਵਾਨ, ਕਬੀਲੇ ਦਾ ਮੁਖੀਆ। ਉਹ ਜਿਹੜਾ ਜਿਹਨੇ ਉਹ ਤਸਵੀਰ ਬਣਾਈ ਹੈ, ਉਹਨੇ ਇਹਦੇ 'ਚ ਬਹੁਤ ਚੀਜ਼ਾਂ ਉਹ ਪਾਈਆਂ ਜਿਹੜੀਆਂ ਅਸੀਂ ਸਿਰਫ ਅਧਿਆਤਮਵਾਦ ਦਾ ਕਰਕੇ ਉਹਨੂੰ ਪਾਸੇ ਕਰਤਾ, ਪਰ ਉਹਦਾ ਅਸਲੀ ਤੱਤ ਸੀ ਜਿਹੜਾ ਸਮਝਣ ਵਾਲਾ, ਉਹ ਸਮਝਿਆ ਨਹੀਂ। ਮੇਰਾ ਇੱਕ ਮਿੱਤਰ ਬੜਾ ਪੁਜਾਰੀ ਸੀ ਇਹਦਾ, ਪੱਤਰਕਾਰ ਸੀ ਉਹ। ਉਹਦੀ ਗਣੇਸ਼ ਜੀ ਦੀ ਛੋਟੀ ਮੂਰਤੀ ਗੱਡੀ 'ਚ ਰੱਖੀ। ਮੈਂ ਉਹਦੇ ਨਾਲ ਬਹਿ ਗਿਆ। ਮੈਂ ਉਹਨੂੰ ਰਾਹ 'ਚ ਜਦੋਂ ਆਹ ਗੱਲ ਸੁਣਾਈ ਨਾ, ਆਂਹਦਾ, "ਯਾਰ, ਮੈਨੂੰ ਦੱਸਿਆ ਹੀ ਨਹੀਂ, ਮੈਂ ਤਾਂ ਹੁਣ ਤੱਕ ਹੋਰ ਤਰ੍ਹਾਂ ਹੀ ਪੂਜਦਾ ਰਿਹਾ।" ਸਾਡੇ ਸਿਲੇਬਸ 'ਚ ਉਹ ਗੱਲਾਂ ਹੈ ਨਹੀਂ, ਹੋਣੀਆਂ ਚਾਹੀਦੀਆਂ। ਉਹ ਕੀ ਹੈ ਬਈ, ਜਿਹੜੀ ਗਣੇਸ਼ ਜੀ ਦੀ ਮੂਰਤੀ ਆ, ਉਹਨੂੰ ਗਣ ਪਲੱਸ ਈਸ਼, ਕਬੀਲੇ ਦਾ ਮੁਖੀਆ ਕਿਹੋ ਜਿਹਾ ਹੋਵੇ, ਉਹਦੇ ਹਾਥੀ ਦਾ ਸਿਰ ਹੈ। ਉਹ ਭੰਡਾਰ ਕਰਨ ਦੀ ਸਮਰੱਥਾ ਤੇ ਉਹਨੂੰ ਰੱਖਣਾ ਕਿਵੇਂ ਹੈ ਤੇ ਕਿੰਨੇ ਸਮੇਂ ਵਾਸਤੇ ਲੋੜ ਪੈ ਸਕਦੀ ਹੈ, ਇਹਦਾ ਪਤਾ ਹੋਵੇ ਵੀ ਕਿਤੇ ਡੋਬੇ ਵੇਲੇ, ਸੋਕੇ ਵੇਲੇ ਕਬੀਲਾ ਭੁੱਖਾ ਨਾ ਮਰ ਜੇ। ਉਹਨੂੰ ਇਹ ਪਤਾ ਹੋਵੇ ਵੀ ਮੈਂ ਅਨਾਜ ਕਿਵੇਂ ਸੰਭਾਲਣਾ। ਥੱਲੇ ਉਹਦੇ ਚੂਹਾ ਹੈ। ਅਨਾਜ ਨੂੰ ਖਰਾਬ ਕਰਨ ਵਾਲੇ ਜਾਨਵਰਾਂ ਤੇ ਕਾਬੂ ਪਾ ਸਕਦਾ ਹੋਵੇ। ਥੱਲੇ ਚੂਹਾ। ਦੇਖ ਲਿਓ ਅੱਜ ਜਾ ਕੇ ਤਸਵੀਰ। ਇੱਕ ਹੱਥ 'ਚ ਉਹਦੇ ਕਲਮ ਹੈ। ਉਹ ਕਹਿੰਦੇ ਮੁਖੀ ਹੈ ਜਿਹੜਾ, ਉਹ ਆਪਦੇ ਕਬੀਲੇ ਨੂੰ ਪੜ੍ਹਾ ਸਕਦਾ ਹੋਵੇ, ਪੜ੍ਹਿਆ ਲਿਖਿਆ ਹੋਵੇ। ਇੱਕ ਹੱਥ 'ਚ ਉਹਦੇ ਹਥਿਆਰ ਹੈ, ਵੀ ਕਬੀਲੇ ਦਾ ਮੁਖੀਆ ਹਥਿਆਰਾਂ ਦੀ ਜਾਣਕਾਰੀ ਰੱਖਦਾ ਹੋਵੇ ਤੇ ਆਪਦੇ ਕਬੀਲੇ ਨੂੰ ਉਹ ਜਾਣਕਾਰੀ ਦੇ ਸਕਦਾ ਹੋਵੇ। ਇੱਕ ਹੱਥ 'ਚ ਉਹਦੇ ਲੱਡੂ ਹੈ, ਬਈ ਗਰਭਵਤੀ ਔਰਤ ਦੀ ਖੁਰਾਕ ਕੀ ਹੈ, ਬੱਚੇ ਦੀ ਖੁਰਾਕ ਕੀ ਹੈ, ਬਜ਼ੁਰਗ ਦੀ ਖੁਰਾਕ ਕੀ ਹੈ, ਨੌਜਵਾਨ ਦੀ ਖੁਰਾਕ ਕੀ ਹੈ, ਇਹ ਉਹਨੂੰ ਜਾਣਕਾਰੀ ਹੋਵੇ ਖੁਰਾਕ ਦੀ। ਇੱਕ ਹੱਥ ਉਹਦਾ ਐਂ ਹੈ ਵੀ ਉਹ ਕਿਸੇ ਨਾਲ ਵਿਤਕਰਾ ਨਾ ਕਰਦਾ ਹੋਵੇ, ਉਹ ਕਿਸੇ ਨਾਲ ਵਿਤਕਰਾ ਨਾ ਕਰਦਾ ਹੋਵੇ। ਆਪਾਂ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਮੈਨੂੰ ਬਹੁਤ ਵੱਡੀ ਪੱਧਰ ਤੇ ਆਇਆ ਸੀ ਵੀ ਤੁਸੀਂ ਪ੍ਰੋਗਰਾਮ ਲਾਈਵ ਕਰਿਓ। ਕਿਸੇ ਨੇ ਲਾਈਵ ਸਾਥੀ ਨੇ ਕੀਤਾ ਹੈ?
ਹਾਂਜੀ।
ਕੀਤਾ ਨਾ, ਠੀਕ ਹੈ। ਲਾਈਵ ਵਾਲੇ ਸਾਥੀ, ਹੁਣ ਮੈਂ ਤੁਹਾਡੇ ਕੋਲੇ ਆ ਜਾਂ। ਜੇ ਕੋਈ ਪੰਡਤ ਸਾਥੀ ਸੁਣਦਾ, ਜਿਹਨੂੰ ਆਪਦੇ ਫਲਸਫੇ ਤੇ ਯਕੀਨ ਹੈ ਵੀ ਇਹ ਠੀਕ ਹੈ, ਉਹ ਜਦੋਂ ਮਰਜ਼ੀ ਮੈਦਾਨ 'ਚ ਆ ਸਕਦਾ ਹੈ। ਅੱਜ ਕੋਈ ਬੈਠਾ, ਅੱਜ ਵੀ ਅਸੀਂ ਸਤਿਕਾਰ ਕਰਾਂਗੇ। ਕਿਉਂ? ਕਿਉਂਕਿ ਅਸੀਂ ਵਾਦ ਵਿਵਾਦ ਨਹੀਂ ਕਰਦੇ, ਅਸੀਂ ਸੰਵਾਦ ਰਚਾਉਂਦੇ ਆਂ। ਉਹਦੀ ਮੈਂ ਇੱਕ ਕਹਾਣੀ ਸੁਣਾ ਦਿਆਂ, ਸੌਖੀ ਸਮਝ ਲੱਗ ਜੂਗੀ। ਮੇਰੇ ਕੋਲੇ ਬੱਚਾ ਇੱਕ ਹਾਜ਼ਰ ਹੋਣ ਵਾਸਤੇ ਆਇਆ। ਉਸ ਬੱਚੇ ਦੇ ਮੱਥੇ ਤੇ ਕਾਲਾ ਟਿੱਕਾ ਲੱਗਾ। ਮੈਂ ਅਧਿਆਪਕ ਹਾਂ। ਜਦੋਂ ਉਹਦੀ ਮਾਂ ਦਾਖਲ ਕਰਾਉਣ ਆਈ, ਮੈਂ ਉਹਨੂੰ ਰੋਕ ਲਿਆ। ਮੈਂ, "ਪੁੱਤਰ, 2 ਮਿੰਟ ਰੁਕ ਜਾ, ਪ੍ਰੇਅਰ ਹੁੰਦੀ ਆ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ ਜ਼ਰੂਰੀ।" ਜਦੋਂ ਮੁੜਨ, ਮਤਲਬ ਪ੍ਰੇਅਰ ਹੋ ਹਟੀ ਤੇ ਮੈਂ ਉਹਨੂੰ ਬੱਚੇ ਨੂੰ ਬਾਹੋਂ ਫੜਿਆ, ਸਟੇਜ ਤੇ ਲਿਆਂਦਾ। ਮੈਂ ਉਹਨੂੰ ਪੁੱਛਿਆ, "ਕੁੜੀਏ, ਆਹ ਕਾਲਾ ਟਿੱਕਾ ਕਿਉਂ ਲਾਇਆ?" ਉਹ ਕਹਿੰਦੀ, "ਜੀ, ਇਹਦੇ ਨਾਲ ਨਜ਼ਰ ਨਹੀਂ ਲੱਗਦੀ।" ਮੈਂ ਕਿਹਾ, "ਤੈਨੂੰ ਕਿਹਨੇ ਦੱਸਿਆ ਹੈ?" ਆਂਹਦੀ, "ਜੀ, ਮੈਨੂੰ ਮੇਰੀ ਦਾਦੀ ਨੇ, ਨਾਨੀਆਂ, ਚਾਚੀਆਂ, ਤਾਈਆਂ, ਵੱਡੀਆਂ ਸਾਰੀਆਂ ਨੇ ਦੱਸਿਆ ਵੀ ਇਹਦੇ ਨਾਲ ਨਜ਼ਰ ਨਹੀਂ ਲੱਗਦੀ।" ਮੈਂ ਫਿਰ ਉਹਦੇ ਨਾਲ ਜੇ ਤਾਂ ਕਰਨਾ ਹੁੰਦਾ ਵਾਦ ਵਿਵਾਦ। ਪਹਿਲੀ ਗੱਲ ਤਾਂ ਇਹ, ਇੱਕ ਹੁੰਦੇ ਆ ਪ੍ਰਵਚਨ।